ਆ ਦੇਖ ਲਓ ਸੜਕਾਂ ਦੇ ਹਾਲ ਇੱਥੇ ਆਹ ਦੇਖ ਲਓ ਆਹ ਦੇਖ ਲਓ ਟੋਲ ਟੈਕਸ ਮੈਂ ਕਾਹਦਾ ਵੇ ਕਰਦੇ ਆਂ ਅਸੀਂ ਮਿੱਤਨ ਗੱਡਕਰੀ ਸਾਹਿਬ ਕਾਹਦਾ ਟੋਲ ਟੈਕਸ ਤੁਹਾਨੂੰ ਭੇ ਕਰਦੇ ਆਂ ਅਸੀਂ ਆਹ ਦੇਖ ਲਓ ਪੱਲੇ ਦੇਖ ਲਓ ਆਹ ਲੋ ਕਾਹਦਾ ਟੋਲ ਟੈਕਸ ਲੈਂਦੇ ਹੋ ਜਾਂ ਤੁਸੀਂ ਐ ਆ ਗੈਪ ਤੁਸੀਂ ਪਾਇਆ ਪਿਆ ਕਾਹਦਾ ਟੋਲ ਟੈਕਸ ਹੈ ਇਹ ਓ ਸਰੀਏ ਦੇਖੋ ਨਿਕਲੇ ਪਏ ਦੇਖਦੇ ਪਏ ਉਹ ਕਈ ਲੋਕ ਸੇਫਟੀ ਦੇ ਨਾਮ ਤੇ ਆ ਕੀ ਲਾਇਆ ਆਹ ਲਾਇਆ ਸੇਫਟੀ ਦੇ ਨਾਮ ਦੇ ਤੇ ਏਡਾ ਗੈਪ ਆ ਆ ਦੇਖ ਲੋ ਸਾਡੀ ਸੇਫਟੀ ਨਿਤਨ ਗੱਡਕਰੀ ਸਾਹਿਬ ਆ ਦੇਖ ਲੋ ਸਾਡੀ ਸੜਕਾਂ ਦੇ ਨਾਲ ਲੋਕ ਦੀ ਸੇਫਟੀ ਦੇਖ ਲੋ ਇਹਦੇ ਅੰਡਰ ਜ਼ੂਮ ਕਰਕੇ ਆ ਲੋ ਕਿੱਡੀ ਵਧੀਆ ਸੇਫਟੀ ਸਾਡੀ ਮੈਨੇਜਰ ਸਾਹਿਬ ਨਾਲ ਮਿਲਵਾਓ ਮੈਨੇਜਰ ਸਾਹਿਬ ਨਾਲ ਮਿਲਵਾਓ ਵੀਡੀਓ ਵੀ ਬੰਦ ਹੋ ਗਈ ਬੰਦ ਕਰੀਏ ਅਸੀਂ ਇਹ ਮੈਂ ਕੰਜ਼ਿਊਮਰ ਕੋਰਟ ਜਾਣਾ ਹੈ ਕੋਈ ਗੱਲ ਨਹੀਂ ਮੇਰੀ ਸੇਫਟੀ ਲਈ ਆ ਤੁਸੀਂ ਲੋਕਾਂ ਦੀ ਜਾਨਾਂ ਨਾਲ ਖੇਡਦੇ ਪਏ ਆ ਏਡੇ ਏਡੇ ਮੈਂ ਟੋਏ ਵੀਡੀਓ ਦੀ ਬਣਾ ਕੇ ਆਇਆ ਅੱਜ ਜਿਹੜੇ ਜੋਇੰਟ ਦੇਖੋ ਆ ਕੇ ਮੇਰੇ ਨਾਲ ਚੱਲੋ ਤੁਸੀਂ ਇੱਕ ਬੰਦਾ ਮੇਰੇ ਨਾਲ ਭੇਜੋ ਜੋਇੰਟ ਦੇਖੋ ਕਿੱਡੇ ਕਿੱਡੇ ਸਾਡੇ ਡੁੰਗੇ ਹੋਏ ਪਏ ਆ ਉੱਧੇ ਖੁੱਲਦੇ ਪਏ ਆ ਉਹਦੇ ਤੁਸੀਂ ਸਟੈਕਸ਼ਨ ਲੈਣੇ ਵੀ ਕਾਹਦਾ ਟੈਕਸ ਲੈਣੇ ਵੀ ਤੁਸੀਂ ਬੰਦ ਕਰੀਏ ਬੜੀਓ ਨਹੀਂ ਰੋਡ ਕਬੂ ਸਰਕਾਰ ਨੂੰ ਵੀ ਰੋਡ ਬਣਾਓ ਤੁਸੀਂ ਪੜ ਸਕਦੇ ਆ ਜੀ ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਗੈਰ ਉਹ ਟੋਲ ਪਲਾza ਲੱਡਵਾਲ ਸੈਕਸ਼ਨ ਕਿਲੋਮੀਟਰ 272 2370 387 ਨੈਸ਼ਨਲ ਹਾਈਵੇ ਅਥਾਰਟੀ NH44 ਇਹ ਹੈਗੇ ਸਾਡੇ NH44 ਦੇ ਹਾਲ ਟਰੱਕ ਦੀ ਆਵਾਜ਼ ਤੁਹਾਨੂੰ ਸੁਣੀ ਹੋਣੀ ਆ ਕੱਲ੍ਹ ਸਵੇਰ ਤੋਂ ਰਾਹ ਦੇ। ਆ ਸੜਕਾਂ ਦੇ ਹਾਲ ਦੇਖ ਲਓ ਇਹਨਾਂ ਦੀਆਂ। ਸਾਡੇ ਮੰਤਰੀ ਜਿਹੜੇ ਆ ਨਿਤਨ ਜੱਡਗਰੀ ਸਾਹਿਬ ਦੇ ਰਾਜ ਦੀਆਂ ਸੜਕਾਂ ਦੇਖ ਲਓ ਪੰਜਾਬ ਦੀਆਂ ਮੈਂ ਦਿਖਾਣਾ ਆਪ ਸਤ ਨੂੰ ਇਦਾਂ ਆਲੇ ਹਾਲ ਦੇਖ ਲਓ ਹਾਲ ਇਥੇ ਆਹ ਦੇਖ ਲੋ ਆਹ ਦੇਖ ਲੋ ਕਿੰਨੀ ਕ ਦੂਰ ਆਪਾਂ ਲਾ ਇਥੋਂ ਦੀ ਜੀ ਉਹ ਸਾਹਮਣੇ ਇਹ ਤੁਹਾਨੂੰ ਨਜ਼ਰ ਆ ਜੂਗਾ ਟੋਲ ਪਲਾਜ ਆਹ ਹਾਲ ਹੈ ਜੀ ਪੂਰੇ ਰੋਡ ਦੇ ਆਹ ਹਾਲ ਹੈ ਇਹਨਾਂ ਦੇ ਟੋਲ ਟੈਕਸ ਮੈਂ ਕਹਦਾ ਵੇ ਕਰਦੇ ਆ ਅਸੀਂ ਮਿੱਤਨ ਗੱਡਗੀ ਸਾਹਿਬ ਕਾਹਦਾ ਟੋਲ ਟੈਕਸਾਨੂੰ ਵੇ ਕਰਦੇ ਆ ਤੁਸੀਂ ਆਹ ਦੇਖ ਲੋ ਆਹ ਦੇਖ ਲੋ ਥੱਲੇ ਦੇਖ ਲੋ ਆ ਲੋ ਕਾਹਦਾ ਟੋਲ ਟੈਕਸ ਲੈਂਦੇ ਪਿਆ ਤੁਸੀਂ ਆਹ ਗੈਪ ਤੁਸੀਂ ਪਾਇਆ ਪਿਆ ਕਾਹਦਾ ਟੋਲ ਟੈਕਸ ਆ ਇਹ ਉਹ ਸਰੀਏ ਦੇਖੋ ਨਿਕਲੇ ਪਏ ਦਿਖਦੇ ਪਏ ਉਹ ਦੇਖ ਲੋ ਇਹ ਕਾਹਦਾ ਟੋਲ ਲਾਉਂਦਾ ਤੁਹਾਡਾ ਸੇਫਟੀ ਦੇ ਨਾਮ ਤੇ ਕੀ ਲਾਇਆ ਆ ਆ ਲਾਇਆ ਸੇਫਟੀ ਦੇ ਨਾਮ ਦੇਤੇ ਏਡਾ ਗੈਪ ਆ ਆ ਦੇਖ ਲੋ ਤੁਹਾਡੀ ਸੇਫਟੀ ਨਿਤਨ ਗੱਡਕਰੀ ਸਾਹਿਬ ਆ ਦੇਖ ਲੋ ਤੁਹਾਡੀਆਂ ਸੜਕਾਂ ਆ ਦੇਖੋ ਸਾਡੀਆਂ ਸੜਕਾਂ ਉਹ ਦੇਖੋ ਕਿੱਟੀਆਂ ਚੰਗੀਆਂ ਆ ਤੁਹਾਡੀਆਂ ਸੜਕਾਂ ਦੇਖੋ ਕਿੰਨੀਆਂ ਸੋਹਣੀਆਂ ਆ ਆ ਸਾਤੋਂ ਰਿਟਰੇ ਆਇਆ ਜੀ ਆਹ ਦੇਖ ਲੋ ਜੂਮ ਕਰਕੇ ਆ ਲੋ ਸੇਵਕੀ ਦੇ ਨਾਮ ਦੇ ਉੱਤੇ ਕੀ ਆ ਤੁਹਾਡਾ ਆ ਆ ਹੁਣੇ ਮੇਰਾ ਆ ਬੰਦਾ ਟੋਲੇ ਦੇ ਵਿੱਚ ਗੱਟੀ ਬੱਜੀ ਆ ਪਤਾ ਨਹੀਂ ਉਹ ਗੇਟਵਾ ਸੀ ਉੱਥੇ ਬੱਜੀ ਆ ਆਹ ਹਾਂ ਰਿਆ ਤੁਹਾਡੀਆਂ ਸੜਕਾਂ ਦੀ ਦੇਖ ਲਓ ਇੱਥੋਂ ਦੀ ਅੱਧਾ ਕਿਲੋ ਮੀਟਰ ਵੀ ਹੋਣੇਗਾ 2-300 ਮੀਟਰ ਦੇ ਉੱਤੇ ਟੋਲ ਕਰਾਂਗਾ ਉਹ ਸਾਹਮਣੇ ਨਜ਼ਰ ਆਉਂਦਾ ਜਾ ਇਹ ਮੈਨ ਯਰ ਸਾਹਿਬ ਨੂੰ ਨਹੀਂ ਦਿਖਦਾ ਹੈਗਾ ਟੋਲ ਇਹਨਾਂ ਦਾ 2-300 ਮੀਟਰ ਦੇ ਉੱਤੇ ਇੰਨਾ ਹਾਲ ਆ ਉਹ ਜਿਹਦਾ ਉਹ ਉੱਥੇ ਤੱਕ ਟੋਲ ਆ ਗੋਲ ਗੋਲ ਆ ਤੇ ਸਾਨੂੰ ਕਿਉਂ ਨਹੀਂ ਇਹ ਚਿੱਟਾ ਦਿਖਦੀਆਂ ਦੇਖੋ

ਫੜਕਾ ਦੇ ਮਰਨੇ ਦਾ ਟੈਕਸ ਫੇਰ ਕਰਦੇ ਪਏ ਆ ਆ ਦੇਖੋ ਗੱਡੀ ਵੱਜਦੀ ਹੁਣ ਆ ਸੇਫਟੀ ਆ ਹਰ ਇੱਕ ਪਿੱਲਰ ਹਰ ਇੱਕ ਜੋਇੰਟ ਦੇ ਵਿੱਚ ਆ ਸੇਫਟੀ ਆ ਦੇਖੋ ਉਹ ਦੇਖ ਲਓ ਕਿੰਨੇ ਦਿਖਦਾ ਪਿਆ ਆ ਸੇਫਟੀ ਆ ਸਾਡੀ ਇਹਦਾ ਟੈਕਸ ਭੇ ਕਰੰਦੇ ਬਾਅਦੂ ਤੋਂ ਸਾਹਮਣੇ ਦੇਖ ਲਓ ਇਹ ਤਾਂ ਜਿੰਨੇ ਦੇ ਬਾਰਗੂਦ ਤੇ 60 300 ਰੁਪਿਆ ਆਮ ਗੱਡੀ ਦਾ ਆਪ ਡਾਉਨਿਆ 220 ਰੁਪਿਆ ਇੱਕ ਸਾਈਡ ਤੇ ਆਹ ਸੇਫਟੀ ਆ ਸਾਡੀ ਆਹ ਸੇਫਟੀ ਹੁੰਦੀ ਪੀ ਸਾਡੀ ਦੇਖ ਲਓ ਤੁਸੀਂ ਵੀ ਨਿਤਨ ਗੜਗਰੀ ਸਾਹਿਬ ਮੈਂ ਇਹਨਾਂ ਨੂੰ ਕਿੰਨੀ ਵਾਰੀ ਮੈਂ ਇਹਨਾਂ ਨੂੰ ਆਹ ਕੰਪਲੇਟ ਕਰ ਚੁੱਕਿਆ ਇਹ ਹਜੇ ਤੱਕ ਨਹੀਂ ਆ ਦੇਖ ਸਕਦੇ ਤੁਸੀਂ ਆ ਸਾਡੀ ਸੇਫਟੀ ਜਿਹੜੀ ਹੁੰਦੀ ਪਈ ਆ ਅੱਜ ਤੱਕ ਤੈਨੂੰ ਆਹੀ ਇੱਕ ਸਾਈਡ ਹੀ ਦਿਖਾਈ ਆ ਅੱਜ ਤਾਂ ਆਹ ਸਾਈਡ ਤੈਨੂੰ ਦਿਖਾਉਂਦਾ ਮੈਂ ਤੈਨੂੰ ਆਹ ਵੀ ਸਾਈਡ ਮੈਂ ਦਿਖਾਉਣਾ ਚੰਗੀ ਤਰ੍ਹਾਂ ਵੀਡੀਓ ਬਣਾ ਕੇ ਹਮੇਸ਼ਾ ਇਹ ਟੋਲਪਲਾਇ ਦਾ ਸੁਰਖੀਆਂ ਦੇ ਵਿੱਚ ਹੁੰਦਾ ਅੱਜ ਹਰ ਵੇਲੇ ਕੋਈ ਨਾ ਕੋਈ ਇੱਥੇ ਲੜਾਈ ਹੁੰਦੀ ਆ ਹਰ ਵੇਲੇ ਇਹ ਦੇਖ ਲੋ ਆਹ ਦੇਖ ਲੋ ਕਿਸੇ ਦੀ ਗੱਡੀ ਦਾ ਬੰਪਰ ਬੰਪਰ ਸੋ ਛਿੱਜੂਗਾ ਛਿੱਟੂਗਾ ਦੇਖਿਓ ਆਹ ਕੀ ਗਲਤ ਨਹੀਂ ਹੈ ਜੀ ਪਈ ਹੋਈ ਆ ਫੁੱਟਪਾਥ ਦੇ ਨਾਲ ਇੱਡੀ ਲੋਕਾਂ ਦੇਖੋ ਇਹ ਕਿਉਂ ਨਹੀਂ ਸਹੀ ਕੀਤੀ ਜਾਂਦੀ ਆਹ ਦੇਖ ਲੋ ਸਾਡੀ ਸੇਫਟੀ ਪੰਜਾਬੀਓ ਸਾਡੀ ਸੇਫਟੀ ਆ ਦੇਖ ਲੋ ਅਸੀਂ ਰੋਡ ਦੇ ਤੇ ਮਰਨੇ ਦਾ ਟੈਕਸ ਦਿੰਨੇ ਪਏ ਆ। ਇਹੀ ਰੋਡ ਦੇ ਉੱਪਰ ਮਰਨੇ ਦਾ ਟੈਕਸ ਦਿੰਨੇ ਪੇ ਦੇਖ ਲਓ ਤੁਸੀਂ। ਚੰਗੀ ਤਰ੍ਹਾਂ ਦੇਖੋ ਹਾਲ। ਇਹਦੇ ਵੇਲੇ ਟੱਟੇ ਤੇ ਕੀ ਕਹਿ ਸਕਦੇ ਆ। ਗਰੰਟੀ ਦਿੰਦਾ ਟੋਲ ਬਲਾਦਾ ਲਿਖ ਕੇ ਵੀ ਨਹੀਂ ਟੁੱਟੂਗਾ ਮੈਨੂੰ ਅੱਜ ਲਿਖ ਕੇ ਦੇ ਦੇਵੇ ਟੋਲ ਬਲਾਦਾ ਵੀ ਹੈਡਪੋਲ ਨਹੀਂ ਟੁੱਟੂਗਾ ਕਦੀ ਵੀ ਨਹੀਂ ਟੁੱਟੂਗਾ ਇੰਨੇ ਰਹੂਗਾ ਜੇ ਟੁੱਟਦਾ ਤਾਂ ਇਹੇ ਜ਼ਿੰਮੇਵਾਰ ਹੁੰਦੇ ਆ ਲਿਖ ਕੇ ਦੇ ਦੇਣ ਮੈਨੂੰ ਇੰਨੀ ਗੱਲ ਆਹ ਦੇਖੋ ਮੇਰੀ ਕੋ ਹੁਣੇ ਨਿਗਾ ਪਈ ਰੋਡ ਦੀ ਸੇਫਟੀ ਦੇਖ ਲੋ ਇਹਦੇ ਅੰਡਰ ਜ਼ੂਮ ਕਰਕੇ ਆ ਲੋ ਕਿੰਨੀ ਵਧੀਆ ਸੇਫਟੀ ਸੈਟਿੰਗ ਇਹ ਸਰਮ ਇੱਕ ਲੋਹੇ ਦੀ ਪਲੇਟ ਲੱਗੀ ਹੋਈ ਆ ਜੋ ਇਟ ਕਾਸਟ ਐਡਾ-ਐਡਾ ਗੈਪ ਆ ਉਹਦੇ ਵਿੱਚ ਫੁੱਟ ਫੁੱਟਦਾ ਤੇ ਭਰਨਾ ਹੋ ਅਸੀਂ ਆ ਦੇਖ ਲੋ ਹਾਲ ਇਹਨਾਂ ਦੇ ਗਾੜੀ ਨੇ ਆਪ ਐਨ ਐਚ ਆਈ ਨੂੰ ਕੰਪਲੇਂਟ ਕਰੀਏ ਮੈਂ ਹੁਣੇ ਨਿਤਨ ਗੱਡਰਕੇਰੀ ਸਾਹਿਬ ਨੂੰ ਟਵੀਟ ਕਰਨ ਲੱਗਿਆ ਤਾਡੀ ਮੈਂ ਵੀਡੀਓਗ੍ਰਾਫੀ ਪੂਰੀ ਕਰਕੇ ਆਇਆ ਇੱਥੇ ਵੀ ਮੈਂ ਕਰਦਾ ਪਿਆ ਤੁਸੀਂ ਕਹਿੰਨੇ ਬਈ ਉਹਨਾਂ ਲੋ ਟੋਲੇ ਕੋਲ ਲੁੱਟਣ ਦੇ ਫਰਜ਼ ਹੈ ਬਸ ਜਿਹੜੇ ਸਰ ਬਣਾਣੇ ਕਹਿੰਨੇ ਟੋਏ ਪਰ ਦੋ ਯਾਰ ਕੋਲੀ ਬਣਾ ਤਾ ਵੀ ਟੋਏ ਯਾਰ ਕੀ ਮਨਾਦਾ ਉਹਦੀ ਇਸ ਕੇ ਲਈ ਪੀਆਈਓ ਮੈਂ ਚਲੇ ਜਾਈਏ ਕਿੱਥੇ ਆਹ ਡਿਪਾਰਟਮੈਂਟ ਚੈਟ ਟੋਲ ਲਾਇੰਸ ਗਿਆ ਨਹੀਂ ਹੈ ਵਾਹ ਭਾਇਆ ਕੇ ਕੰਪਲੀਟ ਕਰੀਏ ਮੈਨੂੰ ਲੋਕੇਸ਼ਨ ਤੇ ਜੋਦੀ ਕੀ ਆ ਮੇਰੇ ਨੰਬਰ ਤੇ ਵਟਸਐਪ ਕਰੋ ਲੋਕੇਸ਼ਨ ਮੈਂ ਜਾਣਾ ਉੱਥੇ ਵੀ ਪੁੱਛ ਕੇ ਆਣਾ ਮੈਨੂੰ ਮੈਨੇਜਰ ਸਾਹਿਬ ਨਾਲ ਮਿਲਵਾਓ ਮੈਨੇਜਰ ਸਾਹਿਬ ਨਾਲ ਮਿਲਵਾਓ ਵੀਡੀਓ ਵੀ ਬੰਦ ਹੋ ਗਈ ਬੰਦ ਕਰੀਏ ਇਹ ਮੈਂ ਕੰਜ਼ਿਊਮਰ ਕੋਰਟ ਜਾਣਾ ਕੋਈ ਗੱਲ ਨਹੀਂ ਮੇਰੀ ਸੇਫਟੀ ਲਈ ਆ ਤੁਹਾਡੀ ਵੀ ਸੇਫਟੀ ਵਾਸਤੇ ਆ ਵੀ ਤੁਸੀਂ ਮੈਂ ਤੁਹਾਡੇ ਤੇ ਹਮਲਾ ਨਹੀਂ ਕੀਤਾ ਤੁਹਾਡੀ ਸੇਫਟੀ ਵਾਸਤੇ ਬਲੌਕ ਕਰੀ ਹੈ ਔਰ ਆਪ ਨੇ ਪੂਰੇ ਲਾਈਨ ਕਰਾ ਮੈਂ ਕਰਕੇ ਆਇਆ ਆ ਤੁਸੀਂ ਲੋਕਾਂ ਦੀ ਜਾਨਾਂ ਨਾਲ ਖੇਡਦੇ ਪਏ ਆ ਏਡੇ ਏਡੇ ਮੈਂ ਟੋਏ ਵੀਡੀਓ ਦੀ ਬਣਾ ਕੇ ਆਇਆ ਅਦਭਿਜ ਜਿਹੜੇ ਜੋਇੰਟ ਦੇਖੋ ਆਗੇ ਮੇਰੇ ਨਾਲ ਚੱਲੋ ਤੁਸੀਂ ਇੱਕ ਬੰਦਾ ਮੇਰੇ ਨਾਲ ਭੇਜੋ ਜੋਇੰਟ ਦੇਖੋ ਕਿੱਡੇ ਕਿੱਡੇ ਸਾਡੇ ਡੁੰਗੇ ਹੋਏ ਪਿਆ ਉੱਦੀ ਖੁੱਲਦੇ ਪਿਆ ਉਹਦੇ ਤੁਸੀਂ ਸਟੈਕਚਰ ਲੈਣੇ ਵੀ ਕਾਹਦਾ ਟੈਕਸ ਲੈਣੇ ਵੀ ਤੁਸੀਂ ਆਪ ਲੋਕ ਨਹੀਂ ਲੇ ਕੇ ਸਰਕਾਰ ਲੇਤੀ ਆਪਸੇ ਸਰਕਾਰ ਨੇ ਬਣਾਣੇ ਕਹਨੇ ਆ ਫਿਰ ਇਹ ਵੀਡੀਓ ਬਣਾ ਲਈ ਬਣਾਣੇ ਕਹਨੇ ਆ ਰੋਡ ਰੋਡ ਕਹਨੇ ਬਣਾਣੇ ਸਰਕਾਰ ਨੂੰ ਕਹੋ ਵੀਡੀਓ ਚ ਇਹਨੇ ਚਾਹੀ ਕੋਣਾ ਨੇ ਆ ਨਾ ਨਹੀਂ ਕਹੋ ਸਰਕਾਰ ਨੂੰ ਉਹ ਵੀ ਰੋਡ ਬਣਾਵੋ ਨਹੀਂ ਰੋਡ ਕਹੋ ਸਰਕਾਰ ਨੂੰ ਵੀ ਰੋਡ ਬਣਾਓ ਹੈਂ? ਲੱਗੇ ਮੈਨੂੰ ਇਸ ਕੈਬਿਨ ਵਿੱਚ। ਕੀ? ਇਸ ਕੈਬਿਨ ਵਿੱਚ ਮਿਲਲੀ ਜੀ ਮੈਨੂੰ। ਹਾਂ।